ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, 5:45 ਹੋ ਗਏ ਆ। ਅੱਜ ਆਪਾਂ ਲੇਟ ਹੈ ਤੇ ਮੌਸਮ ਵੀ ਬਦਲਿਆ ਹੋਇਆ ਕੁਝ, ਮੱਛਰ ਮੱਖੀਆਂ ਆ ਗਈਆਂ ਹਨ। ਤੇ ਪਸ਼ੂਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਵਿਰਲੇ ਕਰਕੇ ਬੰਨ੍ਹ ਦਿੰਦੇ ਹਾਂ। ਤੇ ਉੱਠੇ ਤਾਂ ਆਪਾਂ ਸੀਗੇ 4:45 ਵਜੇ, ਕਿਉਂਕਿ ਅੱਗੇ ਮੈਂ ਸਦੇਹਾਂ ਉੱਠਦੀ, ਅੱਜ ਮੈਂ ਲੇਟ ਸੀ। ਚਾਹ ਬਣਾਈ, ਫਿਰ ਹੁਣ ਪਾਠ ਪੂਜਾ ਕੀਤੀ ਤੇ ਹੁਣ ਆਏ ਆਪਾਂ ਪਸ਼ੂਆਂ ਦੇ ਵਿੱਚ। ਗੋਹਾ ਹਟਾਤਾ ਵਾ ਇਹਨਾਂ ਸਾਰਿਆਂ ਦਾ ਤੇ ਪੱਠੇ ਵੀ ਇਹਨਾਂ ਨੂੰ ਦਿੱਤੇ ਆ ਪਾ। ਹੁਣ ਇਹ ਕੋਈ ਗੱਲ ਨਹੀਂ ਸੁਣਦੀਆਂ, ਇਹਨੂੰ ਬਸ ਤਾਂਘ ਹੈ। ਇਹਦੇ ਥੱਲੇ ਦੁੱਧ ਤਾਂ ਭਾਵੇਂ ਥੋੜ੍ਹਾ ਹੀ ਆ, ਪਰ ਇਹਨੂੰ ਐਂ ਹੁੰਦਾ ਵੀ ਛੇਤੀ ਮੈਨੂੰ ਦਾਣਾ ਪਾ ਦਿਓ, ਕਿਉਂਕਿ ਮੈਂ ਸਾਰੇ ਪਸ਼ੂ ਸੱਜਰਾਂ ਵੀ ਹੋਣ ਭਾਵਾਂ ਦੀ ਦਾਣਾ ਪਾ ਕੇ ਚੋਨੀ ਆ, ਕਿਉਂਕਿ ਤੋਕੜ ਹੋਇਆ ਪਸ਼ੂ ਫਿਰ ਤੰਗ ਨਹੀਂ ਕਰਦਾ ਗਾ। ਤੇ ਆਪਾਂ ਸਾਰਿਆਂ ਨੂੰ ਪੱਠੇ ਡੱਕੇ ਪਾ ਕੇ ਗੋਹਾ ਹਟਾਤਾ ਤੇ ਇਹਦੀ ਬਸ ਅਜੇ ਕਹਿ ਦਿੰਦੇ ਪਸ਼ੂਆਂ ਨੂੰ ਪਤਾ ਨਹੀਂ ਹੁੰਦਾ ਜੀ। ਜੇ ਤੁਸੀਂ ਸਾਂਭੋਗੇ ਪਸ਼ੂਆਂ ਨੂੰ, ਪਿਆਰ ਕਰੋਗੇ, ਪਸ਼ੂ ਤੁਹਾਨੂੰ ਪਿਆਰ ਕਰਨਗੇ। ਇਹ ਆਪਣੀ ਭਾਸ਼ਾ ਸਮਝਣਗੇ ਤੇ ਆਪਾਂ ਇਹਨਾਂ ਦੀ ਭਾਸ਼ਾ ਸਮਝਦੇ ਹਾਂ। ਸਾਰਾ ਪਤਾ ਹੁੰਦਾ ਜੀ ਪਸ਼ੂਆਂ ਨੂੰ, ਏਡੀ ਗੱਲ ਨਹੀਂ। ਤੇ ਇੱਧਰ ਹਜੇ ਹਨੇਰਾ ਹੀ ਆ, ਪਰ ਕੈਮਰਾ ਸ਼ੋਅ ਕਰਦਾ ਚਾਨਣ। ਤੇ ਇੱਧਰ ਆਪਾਂ ਸਮਾਨ ਰੱਖ ਲਿਆ, ਗਰਮ ਪਾਣੀ ਥਣ ਧੋਣ ਨੂੰ, ਤੇ ਇੱਧਰ ਆਪਾਂ ਇੱਕ ਜੱਗ ਰੱਖਿਆ ਡੋਕੇ ਚੋਣ ਨੂੰ, ਕਿਉਂਕਿ ਜੀ ਜੇ ਆਪਾਂ ਡੋਕੇ ਚੋ ਲਾਂਗੇ ਉੱਤੋਂ ਹੈ ਨਾ ਥੋੜ੍ਹਾ ਥੋੜ੍ਹਾ ਦੁੱਧ, ਦੁੱਧ ਦੇ ਹਿਸਾਬ ਨਾਲ, ਜੇ ਮੱਝ ਥੱਲੇ 3 ਕਿਲੋ ਦੁੱਧ ਆ ਤੇ 3 ਪਾ ਜਾਣੀ ਕਿ ਅੱਧਾ ਕੁ ਕਿਲੋ ਚੋ ਲਓ ਤੇ ਫਿਰ ਫੈਂਟ ਚੰਗੀ ਆ ਜਾਂਦੀ ਆ। ਉਹ ਦੂਜਾ ਦੁੱਧ ਆਪਾਂ ਘਰੇ ਵਰਤ ਸਕਦੇ ਹਾਂ ਤੇ ਆਪਾਂ ਨੂੰ ਫੈਂਟ ਚੰਗੀ ਮਿਲ ਜਾਂਦੀ ਹੈ। ਇੰਨੇ ਕੁ ਪੱਠੇ ਆਪਣੇ ਵੱਧ ਗਏ ਤੇ ਹੁਣ ਆਪਾਂ ਕਰਦੇ ਹਾਂ ਧਾਰਾਂ ਚੋਣੀਆਂ ਸਟਾਰਟ। ਤੇ ਆਪਣੇ ਪੱਠੇ ਕੁਤਰ ਕੇ ਰੱਖੇ ਹੋਏ ਆ। ਤੇ ਤੁਸੀਂ ਵੀ ਦੱਸਿਓ ਜਿਹੜੇ ਦੁੱਧ ਸਾਂਭਦੇ ਆ ਹਨਾ, ਮੱਝਾਂ ਸਾਂਭਦੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਵੈਸੇ ਤਾਂ ਪਤਾ ਹੀ ਹੁੰਦਾ ਜੀ, ਪਤਾ ਕਿਉਂ ਲੱਗ ਜਾਂਦਾ ਹਨਾ, ਡੋਕੇ ਚੋ ਕੇ ਉੱਤੋਂ ਡੇਅਰੀ ਦੁੱਧ ਪਾਈਏ ਤਾਂ ਆਪਾਂ ਨੂੰ ਜ਼ਿਆਦਾ ਮੁਨਾਫਾ ਹੁੰਦਾ। ਠੀਕ ਆ ਜੀ, ਆਪਾਂ ਧਾਰਾਂ ਕੱਢ ਲਈਏ ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਆਪਾਂ ਦੋ ਧਾਰਾਂ ਕੱਢ ਲਈਆਂ ਤੇ ਆਪਣਾ ਸੁਲਤਾਨ ਦਾਣੇ ਤੋਂ ਬਿਨਾਂ ਪੱਠੇ ਨਹੀਂ ਖਾਂਦਾ। ਤੇ ਹੁਣ ਆਪਾਂ ਉਹ ਮੱਝ ਕੋਲੇ ਰੱਖਿਆ ਸਮਾਨ ਤੇ ਆਹ ਲੈ ਕੇ ਚੱਲੇ ਆਪਾਂ ਦਾਣਾ, ਤੇ ਉਹਨੂੰ ਪਾ ਦਈਏ ਦਾਣਾ। ਤੇ ਇੱਕ ਮੱਝ ਆਪਣੀ ਹੋਰ ਰਹਿ ਜੂ ਫਿਰ ਧਾਰ ਚੋਣ ਵਾਲੀ। ਇਹਦੀ ਦਾਣਾ ਖਾਣ ਦੀ ਸਪੀਡ ਬਾਹਲੀ ਸਲੋ ਆ। ਆਹ ਦੋਵੇਂ ਮਿੰਟ ਮਾਰਦੀਆਂ ਤਾਂ ਕਿਸੇ ਦਾ ਪਹਿਲਾਂ ਖਾ ਕੇ ਫੇਰ ਆਪਦਾ ਖਾਂਦੀਆਂ। ਤੇ ਚਲੋ ਜੀ, ਆਪਾਂ ਕੱਢ ਲਈਏ ਧਾਰ ਇਹਦੀ।
ਇਸ ਮੱਝ ਦੀ, ਕਿਉਂਕਿ ਕੈਮਰਾਮੈਨ ਵੀ ਆਪਾਂ ਆਪ ਹੀ ਆ, ਐਡੀਟਰ ਵੀ ਆਪ ਹੀ ਆ। ਤੇ ਇੱਕ ਗੱਲ ਹੋਰ ਜੀ, ਜਿਨ੍ਹਾਂ ਦੇ ਪਸ਼ੂ ਵਾਰ-ਵਾਰ ਰਿਪੀਟ ਹੋ ਰਹੇ ਆ, ਹਨਾ, ਬਣਦੇ ਨਹੀਂ, ਬਣੇ ਰਹਿੰਦੇ ਨਹੀਂ, ਪਸ਼ੂ ਤਾਰਾਂ ਕਰੀ ਜਾਂਦਾ ਰਹਿੰਦਾ ਨਹੀਂ, ਤੇ ਉਹਦੇ ਵਾਸਤੇ ਜੀ ਮੈਂ ਵੀ ਇੱਕ ਭੈਣ ਤੋਂ ਸੁਣਿਆ ਸੀਗਾ, ਤੇ ਪਰ ਮੈਨੂੰ ਵੀ ਪਹਿਲਾਂ ਡਰ ਲੱਗਾ ਸੀਗਾ, ਤੇ ਪਰ ਮੁੜ ਕੇ ਮੈਂ ਉਹ ਤਰੀਕਾ ਅਜਮਾਇਆ ਤਾਂ ਬਹੁਤ ਵਧੀਆ ਰਿਹਾ ਜੀ। ਤੁਸੀਂ ਇੱਕ ਮੁਸ਼ਕ ਕਪੂਰ ਦੀ ਟਿੱਕੀ, ਜਿਹੜੀ ਅੱਗੇ ਰੁਪਈਏ ਦੀ ਆਉਂਦੀ ਸੀ, ਹੁਣ ਪਤਾ ਨਹੀਂ ਪੰਜਾਂ ਦੀ ਆਉਂਦੀ ਹੈ, ਕਿਉਂਕਿ ਮੈਂ ਆਪ ਨਹੀਂ ਖਰੀਦੀ, ਇਹਨਾਂ ਤੋਂ ਮੰਗਾਈ ਸੀ, ਤੇ ਇੱਕ ਫਰਲੈਨ ਦੀ ਗੋਲੀ। ਦੋ ਚੀਜ਼ਾਂ ਨੂੰ ਤੁਸੀਂ ਜੇ ਸਾਬਤਾ ਪਸ਼ੂ ਗੁੜ ਦੇ ਵਿੱਚ ਉਵੇਂ ਖਾਂਦਾ ਤਾਂ ਉਵੇਂ ਦੇ ਦਿਓ, ਨਹੀਂ ਮਿਕਸ ਕਰਕੇ। ਜੇ ਆਪਾਂ ਫਰਲੈਨ ਦੀ ਗੋਲੀ ਮਿਕਸ ਕਰਾਂਗੇ ਤਾਂ ਉਹਦੀ ਸਮੈਲ ਆਉਂਦੀ ਆ, ਹੈ ਨਾ। ਪਰ ਮੈਂ ਤਾਂ ਇਹ ਟ੍ਰਿਕ ਅਜਮਾਈ ਹੈ ਇਸ ਮੱਝ 'ਤੇ, ਇਹਨੇ ਸਾਨੂੰ ਬਹੁਤ ਖਰਾਬ ਕਰਿਆ, ਕਿਉਂਕਿ ਜੀ ਇਹ ਪਹਿਲੀ ਵਾਰ ਬਣਾਈ ਰਹਿ ਗਈ, 3 ਮਹੀਨਿਆਂ ਦਾ ਇਹਨੇ ਦੱਬਾ ਮਾਰਿਆ। 3 ਮਹੀਨਿਆਂ ਬਾਅਦ ਇਹ ਫੇਰ ਬੋਲ ਪਈ, ਫੇਰ ਇਹਨੇ ਮਹੀਨਾ ਡੇਢ ਮਹੀਨਾ ਖਰਾਬ ਕਰਿਆ। ਫੇਰ ਮੈਨੂੰ ਨਾ ਕਿਸੇ ਨੇ ਦੱਸਿਆ ਦੇਣੀ ਆ ਗੋਲੀ, ਗੋਲੀ ਉਹ ਮੁਸ਼ਕ ਕਪੂਰ ਦੀ ਟਿੱਕੀ ਇੱਕ ਅਤੇ ਇੱਕ ਗੋਲੀ ਦੇਣੀ ਆ ਟੀਕਾ ਭਰਾਉਣ ਤੋਂ ਪਹਿਲਾਂ। ਤੁਸੀਂ ਟੀਕਾ ਭਰਾਉਣੇ ਆ, ਕੁਛ ਵੀ ਕਰਦੇ ਆ, ਉਹ ਤੋਂ ਇੱਕ ਡੰਗ ਹੀ ਦੇ ਦਿਓ ਉਹਨੂੰ। ਅਤੇ ਇਹ ਗਰੰਟੀ ਆ ਮੇਰੀ ਜੀ, ਗਰੰਟੀ ਨਾਲ ਮੈਂ ਕਹਿੰਦੀ ਹਾਂ ਵੀ ਜਿਹਦੇ ਪਸ਼ੂ ਵਾਰ-ਵਾਰ ਰਿਪੀਟ ਹੁੰਦੇ ਆ, ਇਹ ਕੰਮ ਜ਼ਰੂਰ ਕਰਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਅਤੇ ਬਾਕੀ ਸਾਡੀਆਂ ਮੱਝਾਂ ਤਾਂ ਐਵੇਂ ਕਹਿ ਦਈਏ ਵੀ ਇਹ ਅਸੀਂ ਝੋਟੀ ਮੁੱਲ ਲਈ ਸੀ, ਇਹਨੇ ਤਾਂ ਖਰਾਬ ਕਰਿਆ। ਆਹ ਮੱਝ ਦਾ ਐਤਕੀਂ ਸੂਆ ਤਾਂ ਜ਼ਰੂਰ ਖਰਾਬ ਹੋ ਗਿਆ ਸੀ, ਪਰ ਇਹ ਬਣ ਜਾਂਦੀ 2-2.5 ਮਹੀਨਿਆਂ ਬਾਅਦ ਆਪੇ, ਤੇ ਇੱਕ ਵਾਰ ਬਣੇ 'ਤੇ ਹੀ ਰਹਿ ਜਾਂਦੀ ਹੈ। ਤੇ ਚਲੋ ਜੀ, ਇਹ ਟ੍ਰਿਕ ਤੁਸੀਂ ਜ਼ਰੂਰ ਅਜਮਾਇਓ। ਫਿਰ ਮੈਂ ਤੁਹਾਨੂੰ ਕਹਿੰਦੀ ਹਾਂ, ਇੱਕ ਮੁਸ਼ਕ ਕਪੂਰ ਦੀ ਟਿੱਕੀ ਤੇ ਇੱਕ ਫਰਲੈਨ ਦੀ ਗੋਲੀ ਤੁਸੀਂ ਗੁੜ ਵਿੱਚ ਦੇ ਦਿਓ, ਆਟੇ ਵਿੱਚ ਦੇ ਦਿਓ, ਦਾਣੇ ਵਿੱਚ ਦੇ ਦਿਓ, ਜਿਵੇਂ ਮਰਜ਼ੀ ਪਸ਼ੂ ਦੇ ਅੰਦਰ ਗੋਲੀ ਜਾਣੀ ਚਾਹੀਦੀ ਹੈ, ਪਸ਼ੂ ਨੂੰ ਖਾਣੀ ਚਾਹੀਦੀ ਹੈ। ਤੇ ਵਹਿਮ ਜਾਂ ਡਰਨ ਵਾਲੀ ਕੋਈ ਗੱਲ ਨਹੀਂ, ਮੈਂ ਇਹ ਗਰੰਟੀ ਨਾਲ ਕਹਿੰਦੀ ਹਾਂ। ਤੇ ਆਹ ਸਾਡੀ ਝੋਟੀ ਹੁਣ 2 ਮਹੀਨਿਆਂ ਦੀ ਗੱਭਣ ਹੈ। ਜੇ ਉਦੋਂ ਦੀ ਇਹ ਰਹਿ ਜਾਂਦੀ ਤਾਂ ਹੁਣ ਨੂੰ ਸੂਣ ਵਾਲੀ ਹੋਣਾ ਸੀਗਾ ਤੇ ਸਾਨੂੰ ਗਰਮੀ ਦੇ ਵਿੱਚ ਦੁੱਧ ਦਾ ਤੋੜਾ ਨਹੀਂ ਆਉਣਾ ਸੀ, ਕਿਉਂਕਿ ਐਰਕੀ ਪਸ਼ੂ ਖਰਾਬ ਹੁੰਦੇ ਕਰਕੇ ਛੇਤੀ ਬਣੇ ਨਹੀਂ ਕਰਕੇ ਅੱਗੜ ਪਿੱਛੜ ਆ ਸਾਰੀਆਂ। ਅੱਗੇ ਇਕੱਠੀਆਂ ਸੂੰਦੀਆਂ ਸਾਨੂੰ ਮੌਜ ਹੁੰਦੀ ਆ, ਤੇ ਹੁਣ ਸਾਰੀਆਂ ਦਾ ਕਿਸੇ ਦਾ ਮਹੀਨੇ ਦਾ, ਕਿਸੇ ਦਿਨ 20 ਦਿਨ ਦਾ ਫਰਕ ਆ। ਸਾਰੇ ਪਸ਼ੂ ਬਣ ਚੁੱਕੇ ਆ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਅਜਮਾਇਓ। ਗਾਵਾਂ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਮੱਝਾਂ ਦੀ ਗਾਰੰਟੀ ਲੈਂਦੀ ਹਾਂ ਵੀ ਜਿਹਦਾ ਪਸ਼ੂ ਵਾਰ-ਵਾਰ ਰਿਪੀਟ ਹੋ ਰਿਹਾ, ਉਹਨੂੰ ਤੁਸੀਂ ਮੁਸ਼ਕ ਕਪੂਰ ਤੇ ਫਰਲੈਨ ਦੀ ਇੱਕ ਗੋਲੀ ਦੇ ਦਿਓ, ਤੁਹਾਡਾ ਪਸ਼ੂ ਗਾਰੰਟੀ ਨਾਲ ਰਹੂਗਾ। ਗੋਲੀ ਦੇਣੀ ਹੈ ਟੀਕਾ ਭਰਾਉਣ ਤੋਂ ਪਹਿਲਾਂ, ਇੱਕ ਦਿਨ ਦੇ ਦਿਓ ਪਹਿਲਾਂ, 2 ਦਿਨ ਪਹਿਲਾਂ ਦੇ ਦਿਓ, ਤੇ ਜ਼ਰੂਰ ਟ੍ਰਿਕ ਅਜਮਾਇਓ ਜੀ। ਦਿਨ ਚੜ੍ਹ ਗਿਆ ਜੀ, ਹੁਣ ਦਿਨ ਚੜ੍ਹਿਆ ਤੇ ਆਪਾਂ ਇੱਕ ਤਾਂ ਆਹ ਝੋਟੀ ਰਹਿ ਗਈ ਤੇ ਆਪਾਂ ਇਹਦੀ ਧਾਰ ਕੱਢਣ ਲੱਗੇ ਆ ਹੁਣ। ਤੇ ਮੈਂ ਕਿਹਾ ਚਲੋ ਬਲੌਗ the we and ਕਰਦਾ। ਤੇ ਇਹ ਬਲੌਗ ਜੀ ਆਪਾਂ ਖਾਸ ਨਹੀਂ ਬਣਾਇਆ ਸੀ, ਵੈਸੇ ਹੀ ਮੈਂ ਬਲੌਗ ਸਟਾਰਟ ਕੀਤਾ ਸੀ ਤੇ ਮੈਨੂੰ ਬਲੌਗ ਬਣਾਉਂਦੀ ਬਣਾਉਂਦੀ ਯਾਦ ਆ ਗਿਆ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ। ਤੇ ਮੇਰੀ ਇਹ ਗੱਲ ਤੁਹਾਨੂੰ ਕਿਵੇਂ ਲੱਗੀ? ਜੇ ਤੁਸੀਂ ਇਹ ਟ੍ਰਿਕ ਜ਼ਰੂਰ ਅਜਮਾਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਜਿਨ੍ਹਾਂ ਦੀ ਪਹਿਲਾਂ ਅਜਮਾਈ ਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਤੇ ਆਪਾਂ ਫੇਰ ਤੁਹਾਨੂੰ ਦੱਸ ਦਿੰਨੇ ਆ ਵੀ ਆਹ ਝੋਟੀ ਨੂੰ ਵੀ ਮੈਂ ਦਿੱਤੀ ਸੀ ਉਹ ਗੋਲੀ, ਕਿਉਂਕਿ ਇਹ ਝੋਟੀ ਵੀ ਅਸੀਂ ਮੁੱਲ ਲਈ ਸੀਗੀ, ਛੋਟੀ ਸੀ ਏਡੀ ਕੁ ਉਹ ਜਦੋਂ ਲਈ ਆ, ਤੇ ਇਹਨੇ ਵੀ ਸਾਨੂੰ ਖਰਾਬ ਕੀਤਾ। ਤੇ ਇਹਨੂੰ ਵੀ ਆਪਾਂ ਇੱਕ ਮੁਸ਼ਕ ਕਪੂਰ ਦੀ ਟਿੱਕੀ ਤੇ ਇੱਕ ਫਰਲੈਨ ਦੀ ਗੋਲੀ ਦਿੱਤੀ ਸੀ ਗੁੜ ਦੇ ਵਿੱਚ, ਕਿਉਂਕਿ ਜੀ ਆਹ ਜਿਹੜਾ ਪਸ਼ੂ ਚਾਰੂ ਹੁੰਦਾ ਨਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਚੀਜ਼ ਖਵਾਉਣ ਦੀ, ਉਹਨੇ ਖਾ ਹੀ ਜਾਣਾ ਹੁੰਦਾ। ਜੋ ਘਰ ਦਾ ਹੈ ਨਾ, ਮਟਰਾਂ ਦੇ ਛਿਲਕੇ, ਗੋਭੀ ਦੇ ਡੰਡਲ ਹੈ ਨਾ, ਕੋਈ ਵੀ ਆ, ਤੇ ਚਾਹ ਪੱਤੀ ਵਗੈਰਾ, ਤੇ ਪਸ਼ੂ ਇਹਨੂੰ ਮੈਂ ਜਿਹੜਾ ਕੁਛ ਵੀ ਮਰਜ਼ੀ ਮੱਝ ਨੂੰ ਪਾ ਦਾਂ ਇਹਨੂੰ ਤੇ ਉਹਨੂੰ ਇਹ ਖਾ ਜਾਂਦੀਆਂ। ਆਹ ਵੀ ਗਜਾ ਲਿਆ ਮੈਂ ਵੀ, ਚਾਹ ਚੂਹ ਪੀ ਜਾਂਦਾ ਬਚੀ ਖੁਚੀ ਸੁਲਤਾਨ ਵੀ। ਤੇ ਚਾਰੂ ਪਸ਼ੂ ਨੂੰ ਕੁਛ ਨਹੀਂ ਹੁੰਦਾ। ਮੈਂ ਤਾਂ ਇਹਨੂੰ ਦੇਣ ਲੱਗੀ ਗੋਲੀ, ਇਹਨਾਂ ਨੇ ਮੇਰੇ ਹੱਥਾਂ 'ਚੋਂ ਖੋਹ ਕੇ ਹੀ ਖਾ ਲਈ ਸਨੇ ਗੁੜੋਂ ਵੀ, ਜਮਾਂ ਨਹੀਂ ਇਹਨੇ ਕੀਤਾ ਗਾ। ਤੇ ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਸੁੱਖ ਨਾਲ ਸਾਰੀਆਂ ਸੂਣ ਵਾਲੀਆਂ। ਤੇ ਚਲੋ ਜੀ ਠੀਕ ਆ, ਆਪਾਂ ਇਹਦੀ ਧਾਰ ਕੱਢ ਲਈਏ ਹੈ ਨਾ। ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਮੇਰਾ ਆਈਡੀਆ ਤੇ ਜਾਂ ਇਹ ਅਜਮਾਈ ਹੋਈ ਟ੍ਰਿਕ। ਮੈਂ ਗਾਰੰਟੀ ਨਾਲ ਕਹਿੰਦੀ ਹਾਂ, ਤੁਹਾਡੇ ਪਸ਼ੂ ਜਿਹੜੇ ਵਾਰ-ਵਾਰ ਰਿਪੀਟ ਹੁੰਦੇ ਆ ਜ਼ਰੂਰ ਰਹਿਣਗੇ। ਇਹ ਟ੍ਰਿਕ ਜ਼ਰੂਰ ਅਜਮਾ ਲਿਓ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਜੀ ਦਾਣਾ ਪਾ ਕੇ ਪੱਠੇ ਜਿਹੜੇ ਪਹਿਲਾਂ ਖਾਲੇ ਖਾਲੇ ਦਾਣਾ ਪਾ ਕੇ ਖਵਾਉਣਾ, ਸਾਰੇ ਖਾ ਜਾਂਦੀਆਂ। ਹੁਣ ਵੀ ਆਪਾਂ ਇਹ ਸਾਰੇ ਇਕੱਠੇ ਕਰਕੇ ਇਹਨਾਂ ਨੂੰ ਖਵਾ ਦਾਂਗੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤੇ ਸਾਰਿਆਂ ਦਾ ਧੰਨਵਾਦ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਏ ਤੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਸਪੋਰਟ ਕਰਦੇ ਰਹੋ। ਤੇ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੋ ਮੇਰੇ ਨਾਲ ਇੰਨੇ ਜੁੜੇ ਹੋਏ ਆ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਤੇ ਚਿੜੀਆਂ ਦੀ ਚਹਿਕ ਵਹਿਕ ਹਰ ਤਰ੍ਹਾਂ ਦੇ, ਉਹ ਗਗੜ ਪੋਪ ਦਿਖਾਵਾਂ, ਗਗੜ ਪੋਪ ਕਹਿੰਦੇ ਹੁੰਦੇ ਸੀ ਅਸੀਂ ਤਾਂ, ਉਹ ਵੀ ਚਹਿਕ ਰਹੀ ਆ ਤਾਂ ਬੈਠੀ। ਤੇ ਸੁਬਾਹ ਸੁਬਾਹ ਪੰਛੀ ਚਹਿਕਦੇ ਆ, ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ। ਘੁੱਗੀਆਂ, ਗਟਾਰਾਂ, ਚਿੜੀਆਂ, ਕਾਂ ਤੇ ਗਗੜ, ਉਹ ਕੋਇਲ ਕੂਕਿਆ ਕਰੂਗੀ ਹੁਣ। ਤੇ ਇੱਕ ਸੁਬਾਹ ਵੇਲੇ ਕਾਟੋ ਬੋਲਦੀ ਹੁੰਦੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਦੇਖਦੇ ਰਹੋ ਤੁਸੀਂ ਆਸੇ-ਪਾਸੇ ਦਾ ਮਾਹੌਲ, ਜਾਨਵਰਾਂ ਦੀ ਚਹਿਕ ਪਹਿਕ ਵੀ ਕਿਸ ਤਰ੍ਹਾਂ ਹੋ ਰਹੀ ਹੈ। ਤੇ ਆਪਾਂ ਵੀ ਕੱਢ ਲਈਏ ਧਾਰ ਤੇ ਕੱਲ੍ਹ ਲੱਗਦੇ ਹਾਂ ਕਿਸੇ ਹੋਰ ਕੰਮ। ਠੀਕ ਹੈ ਜੀ।